ਪਾਪ ਕਿਸ ਨੂੰ ਕਹਿੰਦੇ ਨੇ? ਸਿਰਫ ਬੁਰਾ ਸੋਚਣਾ ਹੀ ਪਾਪ ਹੈ। ਮੈਂ ਅਕਸਰ ਅਰਜ਼ ਕੀਤਾ ਹੋਇਆ ਹੈ, ਬੁਰਾ ਕਰਨਾ ਅਪਰਾਧ ਹੈ, ਬੁਰਾ ਸੋਚਣਾ ਪਾਪ ਹੈ। ਅਪਰਾਧ ਕਾਨੂੰਨ ਦੀ ਪਕੜ ਦੇ ਚ ਆਉਂਦਾ ਹੈ, ਅਪਰਾਧ ਸਮਾਜ ਦੀ ਪਕੜ ਦੇ ਚ ਆਉਂਦਾ ਹੈ। ਇਸ ਵਾਸਤੇ ਦੁਨੀਆ 'ਚ ਇਤਨੇ ਅਪਰਾਧੀ ਨਹੀਂ ਨੇ। ਪਿਛਲੇ ਦਿਨੇ ਮੈਨੂੰ ਭਾਰਤ ਦੇ 'ਚ ਇੱਕ ਮੈਗਜ਼ੀਨ ਨਿਕਲਦੀ ਹੈ ਦਿਨਮਾਨ, ਉਹਦੇ 'ਚ ਪੜ੍ਹਨ ਨੂੰ ਮਿਲਿਆ ਬਈ ਸਾਰੀ ਦੁਨੀਆ ਦੇ 'ਚ ਇਹ ਜਰਾਇਮ ਪੇਸ਼ਾ ਲੋਕ, ਕ੍ਰਿਮੀਨਲ ਮਨੁੱਖ 100 ਦੇ 'ਚ ਇੱਕ ਵੀ ਨਹੀਂ ਹੈ। ਜੇਲ੍ਹਾਂ ਦੇ ਜਿਹੜੇ ਕੈਦੀ ਬੰਦ ਸਨ ਨਾ ਸਾਰੀ ਦੁਨੀਆ ਦੇ, ਉਹਨਾਂ ਨੇ ਆંਕੜੇ ਇਕੱਠੇ ਕੀਤੇ, ਕੰਮ ਤੇ ਬੜਾ ਮਿਹਨਤ ਤੇ ਉਹਨਾਂ ਨੇ ਬਹੁਤ ਕੀਤੀ। ਸਾਰੀ ਦੁਨੀਆ ਦੀ ਜੇਲ੍ਹਾਂ, ਸਾਰੇ ਸੰਸਾਰ ਦੀਆਂ ਜੇਲ੍ਹਾਂ, ਜੋ ਚੋਰ ਬੰਦ ਸਨ, ਜੋ ਡਕੈਤ ਬੰਦ ਸਨ, ਜੋ ਕਾਤਲ ਬੰਦ ਸਨ, ਉਹਨਾਂ ਦੀ ਜਿਹੜੀ ਉਹਨਾਂ ਨੇ ਗਿਣਤੀ ਕੀਤੀ ਤੇ ਸਾਰੇ ਸੰਸਾਰ ਦੀ ਗਿਣਤੀ ਕਹਿੰਦੇ ਨੇ ਤੇ 1% ਵੀ ਨਹੀਂ ਹੈ। ਯਾਨੀ 100 ਦੇ ਚੋਂ ਇੱਕ ਮਨੁੱਖ ਵੀ ਅਪਰਾਧੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ ਕਿਧਰੇ।